ਸੰਗਤ ਜੀ ਦਰਸ਼ਨ ਕਰੋ ਚੌਥੇ ਪਿਆਰੇ ਬਾਬਾ ਮੋਹਕਮ ਸਿੰਘ ਜੀ ਦੇ ਜੱਦੀ ਘਰ ਦੇ, ਜੋ ਕਿ ਦੁਆਰਕਾ ਵਿੱਚ ਮੌਜੂਦ ਹੈ। ਆਪ ਜੀ ਦੇਖੋ, ਮਹਾਰਾਜ ਜੀ ਨਾਲ ਕਿੰਨਾ ਪਿਆਰ ਸੀ, ਸਿੱਖੀ ਨਾਲ ਕਿੰਨਾ ਪਿਆਰ ਸੀ ਭਾਈ ਮੋਹਕਮ ਸਿੰਘ ਜੀ ਨੂੰ। ਦੁਆਰਕਾ ਤੋਂ ਸ਼੍ਰੀ ਅਨੰਦਪੁਰ ਸਾਹਿਬ ਮਹਾਰਾਜ ਜੀ ਸੱਦੇ ਤੇ ਗਏ ਅਤੇ ਆਪਣਾ ਸੀਸ ਭੇਟ ਕੀਤਾ। ਇਹ ਉਹਨਾਂ ਦਾ ਜੱਦੀ ਘਰ ਉਸੇ ਤਰ੍ਹਾਂ ਮੌਜੂਦ ਹੈ, ਨਾਲ ਹੀ ਗੁਰੂ ਘਰ ਸੁਸ਼ੋਭਿਤ ਹੈ। ਜੇਕਰ ਕਿਤੇ ਪੰਜਾਬ ਦੇ ਵਿੱਚ ਹੁੰਦਾ ਤਾਂ ਅੱਜ ਕੱਲ੍ਹ ਕਾਰ ਸੇਵਾ ਦੇ ਨਾਂ ਤੇ ਢਾਹ ਦਿੱਤਾ ਜਾਂਦਾ, ਪਰੰਤੂ ਗੁਜਰਾਤ ਵਿੱਚ ਹੋਣ ਦੇ ਕਰਕੇ ਇਹ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ। ਪੁਰਾਤਨ ਸਾਰਾ ਕੁਝ ਉਸੇ ਤਰ੍ਹਾਂ ਰੱਖਿਆ ਗਿਆ ਹੈ ਤੇ ਨਾਲ ਹੀ ਬਹੁਤ ਹੀ ਸੁੰਦਰ ਗੁਰੂ ਘਰ ਸੁਸ਼ੋਭਿਤ ਹੈ। ਸੰਗਤਾਂ ਜਿਨ੍ਹਾਂ ਨੂੰ ਪਤਾ ਹੈ, ਉਹ ਇੱਥੇ ਦਰਸ਼ਨ ਮੇਲੇ ਕਰਨ ਆਉਂਦੀਆਂ ਹਨ। ਕਿੰਨੇ ਭਾਗਾਂ ਵਾਲੇ ਹੋ ਤੁਸੀਂ ਜੋ ਪਿਆਰੇ ਭਾਈ ਮੋਹਕਮ ਸਿੰਘ ਜੀ ਦਾ ਜੋ ਜੱਦੀ ਘਰ ਹੈ, ਉਹਦੇ ਦਰਸ਼ਨ ਕਰ ਰਹੇ ਹੋ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤਾਂ ਜੋ ਹੋਰ ਵੀ ਇਸ ਘਰ ਦੇ ਦਰਸ਼ਨ ਕਰ ਸਕਣ ਅਤੇ ਭਾਗਾਂ ਵਾਲੇ ਬਣਨ। ਆਓ ਇੱਦਾਂ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀਏ ਤਾਂ ਜੋ ਹੋਰ ਲੋਕਾਂ ਨੂੰ ਪਤਾ ਲੱਗੇ ਕਿ ਜੋ ਪੰਜ ਪਿਆਰਿਆਂ ਵਿੱਚੋਂ ਭਾਈ ਮੋਹਕਮ ਸਿੰਘ ਜੀ ਸਨ, ਉਹਨਾਂ ਦਾ ਜੋ ਜੱਦੀ ਘਰ ਹੈ ਉਹ ਗੁਜਰਾਤ ਦੇ ਵਿੱਚ ਸੀ, ਉਹ ਗੁਜਰਾਤ ਤੋਂ ਆਉਂਦੇ ਸਨ।